Punjab ਦੇ ਵਿੱਚ ਰਾਵੀ, ਬਿਆਸ ਅਤੇ ਸਤਲੁਜ ਦਰਿਆ ਨੇ ਅਜਿਹੀ ਤਬਾਹੀ ਮਚਾ ਦਿੱਤੀ ਹੈ ਕਿ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਚੁੱਕੀਆਂ ਨੇ, ਜਾਨਵਰ, ਵਾਹਨ ਸਭ ਪਾਣੀ ਦੇ ਵਿੱਚ ਰੁੜਦੇ ਨਜ਼ਰ ਆਏ ਨੇ। ਉੱਥੇ ਹੀ ਆਟਾ ਚੱਕੀ ਦੀ ਛੱਤ ਡਿੱਗੀ ਹੈ, ਮਲਬੇ ਹੇਠ ਮਾਂ ਪੁੱਤ ਦੱਬੇ ਗਏ ਨੇ। ਪਿੰਡ ਵਾਸੀਆਂ ਨੇ ਮਲਬੇ ਹੇਠਾਂ ਦੱਬੇ ਮਾਂ ਪੁੱਤ ਨੂੰ ਬਾਹਰ ਕੱਢਿਆ। ਤਾਂ ਭਾਰੀ ਮੀਂਹ ਕਾਰਨ ਸੁਲਤਾਨਪੁਰ ਲੋਧੀ ਦੇ ਕਰੀਬਪੁਰ ਦੇ ਵਿੱਚ ਆਟਾ ਚੱਕੀ ਦੀ ਛੱਤ ਡਿੱਗੀ ਹੈ। Kapurthala ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਮੀਂਹ ਪੈਣ ਕਾਰਨ ਇੱਕ ਪਾਸੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ ਤੇ ਪਿੰਡਾਂ ਦੇ ਵਿੱਚ ਰਹਿ ਰਹੇ ਲੋਕਾਂ ਦੇ ਘਰ ਵੀ ਪਾਣੀ ਦੇ ਵਿੱਚ ਡੁੱਬ ਰਹੇ ਨੇ। ਤਾਂ ਦੂਜੇ ਪਾਸੇ Kapurthala ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਦੀ ਇੱਕ ਆਟਾ ਚੱਕੀ ਦੀ ਛੱਤ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਲਗਾਤਾਰ ਕਈ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਇਹ ਨੁਕਸਾਨ ਵਾਪਰਿਆ ਹੈ। ਦੱਸ ਦਈਏ ਕਿ ਛੱਤ ਡਿੱਗਣ ਕਾਰਨ ਚੱਕੀ ਦੇ ਅੰਦਰ ਕੰਮ ਕਰ ਰਹੇ ਮਾਂ ਪੁੱਤ ਮਲਬੇ ਦੇ ਹੇਠਾਂ ਦੱਬ ਗਏ ਨੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਹੈ। ਤਾਂ ਗਨੀਮਤ ਰਹੀ ਹੈ ਕਿ ਇਸ ਘਟਨਾ ਦੇ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਮਾਂ ਪੁੱਤ ਦੇ ਹਾਂ ਹਲਕੀਆਂ ਸੱਟਾਂ ਲੱਗੀਆਂ ਨੇ, ਜਿਸ ਕਾਰਨ ਉਹ ਜ਼ਖਮੀ ਹੋਏ ਨੇ। ਤਾਂ ਦੂਜੇ ਪਾਸੇ ਪਿੰਡ ਵਾਸੀਆਂ ਨੇ ਦੱਸਿਆ ਕਿ ਬਜ਼ੁਰਗ ਮਹਿਲਾ ਦੀ ਆਰਥਿਕ ਹਾਲਤ ਹੈ ਜਿਹੜੀ ਪਹਿਲਾਂ ਹੀ ਠੀਕ ਨਹੀਂ ਹੈ, ਪਰ ਇਸ ਘਟਨਾ ਨੇ ਇੱਕ ਵੱਡੀ ਆਰਥਿਕ ਸੱਟ ਵੀ ਪਰਿਵਾਰ ਨੂੰ ਮਾਰ ਦਿੱਤੀ ਹੈ। ਲਿਹਾਜ਼ਾ ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਬਜ਼ੁਰਗ ਮਹਿਲਾ ਦੀ ਮਦਦ ਦੇ ਲਈ ਅੱਗੇ ਆਉਣ ਦੀ ਅਪੀਲ ਕੀਤੀ ਹੈ। ਤਾਂ ਇਹੋ ਜਿਹੀਆਂ ਤਸਵੀਰਾਂ ਨੇ ਜਿਹੜੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ। ਭਾਰੀ ਮੀਂਹ ਪੈਣ ਕਾਰਨ ਜਿੱਥੇ ਘਰ ਦੀਆਂ ਛੱਤਾਂ ਡਿੱਗ ਰਹੀਆਂ ਨੇ, ਉੱਥੇ ਹੀ ਹੁਣ ਆਟਾ ਚੱਕੀ ਦੀ ਛੱਤ ਡਿੱਗੀ ਹੈ। ਮਾਂ ਪੁੱਤ ਹੇਠਾਂ ਦੱਬੇ ਗਏ ਨੇ। ਮਲਬੇ ਹੇਠਾਂ ਦੱਬੇ ਗਏ ਮਾਂ ਪੁੱਤ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ।
ਇਹ ਜੀ ਅ, ਅ, ਮੇਰਾ ਮੈਂ ਸੁਖਦੇਵ ਸਿੰਘ, ਪਿੰਡ ਕਬੀਰਪੁਰ। ਇਹ ਜੀ ਬਹੁਤ ਗਰੀਬ ਪਰਿਵਾਰ ਆ, ਚੱਕੀ ਦਾ ਕੰਮ ਕਰਦੇ ਆ ਜੀ, ਕੁਛ ਆਰੇ ਦਾ ਨਾਲ ਲੱਕੜਾਂ ਲੁੱਕੜਾਂ ਬਾਲਣ ਚੀਰਦੇ ਆ ਜੀ। ਉਹ ਛੱਤ ਕਮਜ਼ੋਰ ਹੋਣ ਕਾਰਨ ਬਾਲਿਆਂ ਦੀ ਤੇ ਕਾਨਿਆਂ ਦੀ ਛੱਤ ਸੀਗੀ, ਉਹ ਉਨ- ਅ, ਜਿੱਦਾਂ ਥੱਲੇ ਮਾਂ ਪੁੱਤ ਦੋਨੋਂ ਬੈਠੇ ਸੀਗੇ। ਛੱਤ ਡਿੱਗਣ ਦੇ ਕਾਰਨ ਮਾਤਾ ਦੇ ਲੱਤ ਤੇ ਸੱਟ ਲੱਗੀ, ਉਹਨਾਂ ਦੀ ਲੱਤ ਟੁੱਟ ਗਈ ਹੈ ਤੇ ਜਿਹੜਾ ਬੇਟਾ ਉਹਨਾਂ ਦੇ ਗਿੱਟੇ ਤੇ ਸੱਟ ਲੱਗੀ ਹੈ ਜੀ। ਅੰਦਰੂਨੀ ਸੱਟਾਂ ਬਹੁਤ ਆ ਜੀ। ਸਾਰੇ ਪਿੰਡ ਨੇ ਮਿਹਨਤ ਕਰਕੇ ਇਹਨਾਂ ਨੂੰ ਕੋ- ਕੋ- ਬੜੀ ਮੁਸ਼ੱਕਤ ਦੇ ਨਾਲ ਥੱਲਿਓਂ ਕੱਢਿਆ, ਹੱਥਾਂ ਦੇ ਨਾਲ ਹੌਲੀ ਹੌਲੀ। ਬਾਰਿਸ਼ ਪੈ ਰਹੀ ਸੀ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਥੱਲਿਓਂ ਕੱਢਦੇ ਨੇ।
ਕੋਈ ਪ੍ਰਸ਼ਾਸਨ ਅਧਿਕਾਰੀ ਆਏ ਮਦਦ ਵਾਸਤੇ?
ਪ੍ਰਸ਼ਾਸਨ ਅਧਿਕਾਰੀ ਸੱਜਣ ਸਿੰਘ ਚੀਮਾ ਜੀ ਆਏ ਸੀਗੇ, ਹੋਰ ਤੱਕ ਚਲੋ ਹਾਲੇ ਤੱਕ ਕੋਈ ਨਹੀਂ ਆਇਆ ਜੀ। ਅਹ ਇੱਕ ਘੰਟਾ ਕੀ ਹੋਇਆ, ਹਾਲੇ ਬਹੁਤਾ ਟਾਈਮ ਵੀ ਨਹੀਂ ਹੋਇਆ ਜੀ, ਕਿਉਂਕਿ ਐਂਬੂਲੈਂਸ ਉਹਨਾਂ ਨੇ ਭੇਜਤੀ ਸੀ ਪਹਿਲੋਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ?
ਮਾਤਾ ਦੇ ਤੇ ਕਾਫੀ ਸੱਟ ਆਈ, ਉਹਨਾਂ ਦੀ ਪੱਟ ਤੋਂ ਲੱਤ ਟੁੱਟ ਗਈ ਆ, ਅੰਦਰੂਨੀ ਸੱਟਾਂ ਵੀ ਹੈ। ਤੇ ਉਹਨਾਂ ਦੇ ਬੇਟੇ ਦੇ ਹਰਮੇਲ ਸਿੰਘ ਦੇ ਵੀ ਕਾਫੀ ਪੈ- ਲੱਤ ਤੇ ਤੇ ਅੰਦਰੂਨੀ ਸੱਟਾਂ ਹੈਗੀਆਂ ਜੀ।
ਪਹਿਲੇ ਵੀ ਇਹਨਾਂ ਦਾ ਬੇਟਾ ਇੱਕ ਸ਼ਹਿਰ ਸੁਲਤਾਨਪੁਰ ਲੋਧੀ ਰਹਿੰਦਾ ਸੀਗਾ।
ਤੇ ਉਹਨੂੰ ਕੈਂਸਰ ਹੋ ਗਈ ਸੀ, ਉੱਤੇ ਇਲਾਜ ਤੇ ਬਹੁਤ ਪੈਸਾ ਲੱਗਾ ਅੱਗੇ ਵੀ। ਤੇ ਬਜ਼ੁਰਗ ਇਹਨਾਂ ਦਾ ਵੀ ਬਿਮਾਰ ਰਹਿੰਦਾ ਵਾ, ਤੇ ਜਿਹੜੀ ਮਾਤਾ ਡਿੱਗੀ ਅੱਜ ਇਹ ਵੀ ਬਿਮਾਰ ਰਹਿੰਦੀ, ਇੱਥੇ ਵੀ ਇਲਾਜ ਤੇ ਕਾਫੀ ਖਰਚਾ ਹੋਇਆ ਇਹਨਾਂ ਦਾ। ਇਸ ਕਰਕੇ ਜਿਹੜੀ ਛੱਤ ਸੀਗੀ ਪੁਰਾਣੀ ਸੀਗੀ ਤੇ ਪਾ ਸਕੇ ਨਹੀਂ ਗਰੀਬ ਪਰਿਵਾਰ ਹੋਣ ਦਾ ਕਰਕੇ, ਤੋਂ ਆਹ ਹੁਣ ਹੀ ਵਾਪਰੀ ਅੱਜ।
ਮਾਤਾ ਇਹ- ਇੱਥੇ ਕੀ ਕੰਮ ਕਰਦੀ ਹੈ?
ਮਾਤਾ ਚੱਕੀ ਚਲਾਉਂਦੇ ਆ, ਦੱਸੋ। ਹਾਂਜੀ ਹਾਂਜੀ, ਜਿਹੜਾ ਇਹਨਾਂ ਦਾ ਘਰ ਵਾਲਾ ਉਹ ਬਿਮਾਰ ਵਾ, ਨਹੀਂ ਚਲਾ ਸਕਦਾ।
ਇਹਦੇ ਵਿੱਚ ਚੱਕੀ ਚੱਲਦੀ ਹੈ? ਅੱਛਾ ਜੀ।
ਬੇਟੇ ਆਪੋ ਆਪਣੇ ਕੰਮ ਕਰਦੇ ਆ, ਤੇ ਮਾਤਾ ਨੂੰ ਵੀ ਚੱਕੀ ਚਲਾਉਣੀ ਪੈਂਦੀ ਨਾਲੇ ਇਸ ਉਮਰ 'ਚ ਆ ਕੇ ਵੀ।
ਇਹਦਾ ਕਾਰਨ ਕੀ ਮੰਨਦੇ ਹੋ, ਬਰਸਾ- ਬਰਸਾਤ ਜਾਂ ਕੋਈ ਹੋਰ ਕਾਰਨ ਮੰਨਦੇ ਹੋ?
ਬਰਸਾਤ ਵੀ ਆਦੀ ਇੱਕ ਤੇ ਜਿਹੜੇ ਜਿੱਦਾਂ ਹੁਣ ਮੰਨ ਲਓ ਖਰਚੇ ਹੋ ਗਏ ਆ ਨਾ ਬਿਮਾਰੀਆਂ ਤੇ, ਤੇ ਇੰਨੀ ਇਨਕਮ ਹੈ ਨਹੀਂ ਕਿ ਦੋ ਚਾਰ ਦੋ ਤਿੰਨ ਢਾਈ ਕਿੱਲੇ ਜ਼ਮੀਨ ਦੇ ਆ, ਉਹ ਤਾਂ ਇੰਨੀ ਇਨਕਮ ਨਹੀਂ ਜਿਹੜਾ ਆਪਦਾ ਇਲਾਜ ਕਰਾ ਸਕਣ। ਕੋਈ ਮਾਲੀ ਮਦਦ ਵੀ ਨਹੀਂ ਮਿਲੀ ਇਹਨਾਂ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ।
ਸੱਟ ਸੁੱਟ ਨਹੀਂ ਜ਼ਿਆਦਾ ਲੱਗੀ ਇਹਨਾਂ ਦੇ?
ਸੱਟ ਤਾਂ ਲੱਗੀ ਆ, ਹੁਣ ਦੇਖੋ ਉੱਥੇ ਜਾ ਕੇ ਕੀ ਡਾਕਟਰ ਕਹਿੰਦੇ ਆ, ਕਿੰਨਾ ਬਚਾਅ ਹੁੰਦਾ ਕੀ ਨਹੀਂ ਹੁੰਦਾ।